ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਗੁਰਸਾਹਿਬ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਮਾਲੀ ਹੈ, ਵੀਰ ਦੱਸਦਾ ਵੀ ਇਹ ਐਮ ਉਨੱਤੀ ਦਾ ਆਪ ਹੈਗਾ ਵਾ। ਬਾਕੀ ਜਿਹੜੇ ਵੀਰ ਨਿਰਖ ਪਰਖ ਵਾਲੇ, ਉਹਨਾਂ ਨੇ ਪਰਖ ਆਪ ਕਰ ਲੈਣੀ ਹੈ। ਸੋ ਦੋਸਤੋ, ਵੀਰ ਨਾਲ ਵੀ ਆਪਾਂ ਕਰਾਂਗੇ ਗੱਲਬਾਤ, ਡਿਟੇਲ ਸਾਰੀ ਪੁੱਛਾਂਗੇ ਵੀਰ ਦੇ ਕੋਲੋਂ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਮਾਲੀ ਦੀ ਵੀਰ ਦੇ ਕੋਲੋਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਫੋਨ ਨੰਬਰ ਤੇ ਨਾਮ ਦੱਸ ਦਿਓ ਜੀ।
ਨਾਮ ਗੁਰਸਾਹਿਬ ਸਿੰਘ, ਫੋਨ ਨੰਬਰ ਚੁਰਾਸੀ ਦੋ ਇਕਹੱਤਰ ਇਕੱਤੀ ਸੱਤ ਸੌ।
ਹਾਂਜੀ। ਠੀਕ ਹੈ ਜੀ। ਤੇ ਵੀਰ ਜੀ, ਇਹ ਜਿਹੜੇ ਮਾਲੀ ਦੀ ਆਪਾਂ ਡਿਟੇਲ ਦੱਸੀ ਹੈ, ਇਹਦੇ ਬਾਰੇ ਦੱਸੋ, ਇਹ ਕਿਹੜੇ ਸੀਮਨ ਦਾ ਵਾ?
ਹਾਂਜੀ, ਇਹ ਜੀ ਐਮ ਉਨੱਤੀ ਦਾ।
ਐਮ ਉਨੱਤੀ ਦਾ ਕਨਫਰਮ ਹੈ ਇਹ ਗੱਲ?
ਹਾਂਜੀ ਹਾਂਜੀ, ਕਨਫਰਮ ਆ। ਮੈਂ ਪਤਾ ਕੀਤਾ ਸੀਗਾ ਪਹਿਲਾਂ, ਮੈਨੂੰ ਪਤਾ ਨਹੀਂ ਸੀਗਾ ਤੇ ਮੈਂ ਲਿਆ ਸੀ ਕਿਸੇ ਤੋਂ ਸਾਲ ਕੁ ਦਾ, ਤੇ ਮੈਂ ਹੁਣ ਪਤਾ ਕੀਤਾ, ਉਹ ਕਹਿੰਦੇ ਐਮ ਉਨੱਤੀ ਦਾ।
ਅੱਛਾ ਜੀ, ਠੀਕ ਹੈ ਜੀ। ਇਹਦੀ ਕਿੰਨੀ ਉਮਰ ਹੋ ਗਈ?
ਉਮਰ ਇਹਦੀ ਤਿੰਨ ਕੁ ਸਾਲ ਦੇ ਲਾਗੇ ਬੰਨੇ।
ਤਿੰਨ ਸਾਲ ਦੇ ਲਾਗੇ ਬੰਨੇ।
ਹਾਂਜੀ, ਘੱਟ ਹੋ ਸਕਦੀ ਆ, ਮਹੀਨਾ ਮਹੀਨਾ ਘੱਟ ਉੱਤੇ ਵੀ ਹੋ ਸਕਦੀ।
ਅੱਛਾ, ਇਹਦੇ ਕੋਈ ਬੱਚੇ ਆਏ ਆਪਣੇ ਪਿੰਡ?
ਹਾਂਜੀ, ਬੱਚੇ ਇੱਥੇ ਪਿੰਡ ਆਏ ਆ, ਆਪਣੇ ਤੋਂ ਵੀ ਹੈਗੀਆਂ ਝੋਟੀਆਂ, ਆਪਾਂ ਸੇਲ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਠੀਕ, ਖੋਲੀਏ ਵੀਰ ਨੂੰ, ਤੋਰ ਕੇ ਦਿਖਾਈਏ, ਤੋਰੀਏ ਵੀਰ ਕੋਲ। ਦੋਸਤੋ, ਤਿੰਨ ਸਾਲ ਦੀ ਵੀਰ ਕਹਿੰਦਾ ਇਹਦੀ ਉਮਰ ਹੋ ਗਈ ਹੈ ਤੇ ਵੀਡੀਓ 'ਚ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵਾ ਕਿ ਐਮ ਉਨੱਤੀ ਦਾ ਵਾ ਆਪੇ ਮਾਲੀ। ਕੱਦ ਕਾਠ ਵੀ ਦੋਸਤੋ ਮਾਲੀ ਦਾ ਬਹੁਤ ਚੰਗਾ, ਵੀਰ ਦੇ ਮੋਢਿਆਂ ਤੇ ਮੇਰੇ ਹਿਸਾਬ ਨਾਲ ਉੱਤੇ ਹੀ ਜਾਂਦਾ ਵਾ। ਟੈਸਟੀਕਲ ਤੇ ਚੈੱਕ ਕਰ ਸਕਦੇ ਜੀ। ਰੋਕਦੇ ਵੀ ਮਾੜਾ ਜਿਹਾ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ। ਤੋਰ ਦੇ ਵੀ। ਕੱਦ ਦਾ ਵੀਰ ਮੇਰੇ ਹਿਸਾਬ ਨਾਲ ਹੋਊਗਾ ਕੋਈ ਸਾਢੇ ਕੁ ਪੰਜ ਛੇ ਦੇ ਲੱਗ ਬੰਨੇ, ਸਾਢੇ ਪੰਜ ਪੌਣੇ ਛੇ ਦੇ ਲੱਗ ਬੰਨੇ ਹੋਣਾ ਹੈ ਨਾ।
ਹਾਂ, ਸਾਢੇ ਪੰਜ ਦੇ ਲੱਗੇ। ਹਾਂਜੀ ਹਾਂਜੀ।
ਦੋਸਤੋ, ਮੈਂ ਤੁਹਾਨੂੰ ਦੂਰ ਤੋਂ ਦਿਖਾ ਦਿੰਦਾ ਕੱਦ ਦਾ ਮਾਲੀ ਦਾ।
ਬਹੁਤ ਠੰਡਾ ਧੀਰਾ।
ਅੱਛਾ ਜੀ, ਤੇ ਵੀਰ ਜੀ ਕਿੰਨਾ ਕੁ ਮੁੱਲ ਕਰਦੇ?
ਮੁੱਲ ਇਹਦਾ ਪੈਂਹਠ ਹਜ਼ਾਰ ਹੈ।
ਮਾਨਤਾਨ ਹੋ ਜੂਗਾ?
ਹਾਂਜੀ।
ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਵੀ ਇੱਕ ਬੱਕਰੀ ਵੀ ਆਪਣੇ ਕੋਲ।
ਹਾਂਜੀ, ਉਹ ਆ
ਮਾਲੀ ਦੋਸਤੋ ਇੱਕ ਵਾਰ ਤੁਸੀਂ ਫੇਰ ਵੀ ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਲਓ ਸਾਰੀ ਚੰਗੀ ਤਰ੍ਹਾਂ। ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦਾ। ਪੂਛ ਵੀ ਦੋਸਤੋ ਜੀ ਮੇਰੇ ਹਿਸਾਬ ਨਾਲ ਪੈਰਾਂ ਤੱਕ ਹੀ ਜਾਂਦੀ ਹੈ।
ਮਾਰੂਗਾ, ਮਾਰਾ ਮਾਰੂਗਾ।
ਕੱਦ ਕਾਠ ਵੀ ਪੂਰਾ ਫੁੱਲ ਕੱਦ ਕਾਠ ਹੈ ਮਾਲੀ ਦਾ। ਦੋਸਤੋ ਇੱਕ ਇਹ ਵੀਰ ਦੇ ਕੋਲ ਬੱਕਰੀ ਹੈ, ਤਿੰਨ ਮਹੀਨੇ ਦੀ ਇਹ ਬੱਕਰੀ ਜਿਹੜੀ ਇਹ ਗੱਭਣ ਹੈ, ਦੂਜਾ ਸੂਆ ਸੂਣੀ ਹੈ। ਪੁੱਛਦੇ ਆ ਵੀਰ ਤੋਂ ਇਹਦੀ ਵੀ ਡਿਟੇਲ। ਹਾਂਜੀ ਵੀਰ ਜੀ, ਕਿੰਨੇ ਟਾਈਮ ਦੀ ਗੱਭਣ ਹੈ?
ਹਾਂਜੀ, ਇਹ ਤਿੰਨਾਂ ਮਹੀਨਿਆਂ ਦੀ।
ਚੈੱਕ ਪਾਸ ਹੈ?
ਹਾਂਜੀ, ਚੱਲ
ਠੀਕ ਹੈ ਜੀ। ਤੇ ਕਿੰਨੇ ਬੱਚੇ ਦਿੰਦੀ ਵੀਰ ਭਲਾ?
ਦੋ ਦਿੱਤੇ ਜੀ।
ਦੋ ਦਿੱਤੇ ਪਹਿਲਾਂ?
ਠੀਕ ਹੈ, ਹਾਂਜੀ।
ਠੀਕ ਹੈ ਜੀ। ਠੀਕ, ਤੇ ਕਿੰਨਾ ਮੁੱਲ ਕਰਦੇ ਵੀਰ ਦਾ?
ਮੁੱਲ ਕੋਈ ਨਹੀਂ, ਫੋਨ ਤੇ ਕਰਨਾ।
ਫੋਨ ਤੇ ਕਰ ਲਾਂਗੇ, ਤੋਰ ਕੇ ਮੜੀ ਦਿਖਾ ਦਈਏ।
ਹਾਂਜੀ।
ਦੋਸਤੋ ਦੋ ਬੱਚੇ ਵੀਰ ਕਹਿੰਦਾ ਇਹਨੇ ਪਹਿਲੇ ਸੂਏ ਦਿੱਤੇ ਆ, ਤਿੰਨਾਂ ਮਹੀਨੇ ਦੀ ਗੱਭਣ ਹੋਣਾ ਗਾਂ। ਮੋੜ ਲਾ ਵੀਰ, ਮੋੜ ਲਾ, ਮੋੜ ਲਾ, ਮੋੜ ਲਾ। ਥਾਂ ਥੋੜ੍ਹ ਵੀਰ ਦੇ ਓਕੇ ਨਾ ਦੋਵੇਂ?
ਹਾਂਜੀ।
ਠੀਕ ਹੈ ਜੀ। ਸੋ ਦੋਸਤੋ ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।